ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਅਸੀਂ ਸਾਰੇ ਸਮੂਚੇ ਪੰਥਦਰਦੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹਤਾਸ਼ੀਆਂ ਨੂੰ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਸਨਮਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 18 ਤਰੀਕ ਨੂੰ ਕੰਟਕ ਸਾਹਿਬ ਉਰਦਾਸਕਾਕੇ 11 ਵਜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਰੰਭ ਕੀਤਾ ਜਾ ਰਿਹਾ ਹੈ ਸੋ ਸਮੂਹੇ ਹੀ ਪੰਜਾਬੀਆਂ ਨੂੰ ਅਤੇ ਅਕਾਲੀ ਦਲ ਦੇ ਪੈਰੋਕਾਰਾਂ ਨੂੰ ਸਾਰੇ ਹੀ ਪੰਥਕ ਸੇਵਾਦਾਰਾਂ ਨੂੰ ਸੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਵਿੱਚ ਅਕਾਲ ਤਖਤ ਸਾਹਿਬ ਵਿਖੇ 18 ਤਰੀਕ ਦਿਨ ਮੰਗਲਵਾਰ ਨੂੰ 11 ਵਜੇ ਪਹੁੰਚੋ ਤਾਂ ਕਿ ਆਪਾਂ ਦਸ ਕਰਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਓਟ ਆਸਰਾ ਲੈ ਕੇ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ ਤੇ ਆਪਾਂ ਭੱਤੀ ਨੂੰ ਅਰੰਭ ਕਰ ਸਕੀਏ ਇਹ ਭੱਤੀ ਬੜੀ ਪਾਰਦਰਸ਼ਤਾ ਨਾਲ ਕੀਤੀ ਜਾਵੇਗੀ ਬਹੁਤ ਜਾਇਜ਼ ਅਤੇ ਸਹੀ ਹੋਵੇਗੀ ਜਿਸ ਭੱਤੀ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਦੇ ਕਾਰਡਰ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ ਇਸ ਭਰਤੀ ਦੇ ਨਾਲ ਪੰਥ ਨੂੰ ਇਕੱਠਾ ਕਰਨ ਦਾ ਵੀ ਇੱਕ ਰਾਹ ਬਣੂਗਾ ਪੰਥ ਵਿੱਚ ਇਕਤਾ ਹੋਵੇਗੀ ਅਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਅਕਾਲੀ ਦਲ ਦੇ ਕਾਡਰ ਨੂੰ ਅਕਾਲੀ ਦਲ ਦੇ ਰੈਂਕ ਐਂਡ ਫਾਇਲ ਨੂੰ ਤੇ ਪੰਜਾਬ ਦੇ ਹਰ ਵਰਗ ਨੂੰ ਹਰ ਭਾਈਚਾਰੇ ਨੂੰ ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਸਮਾਜ ਨੂੰ ਕਿ ਇਸ ਭਰਤੀ ਮਹਿੰਮ ਵਿੱਚ ਹਿੱਸਾ ਲਾਓ ਤੇ ਇਸ ਲਹਿਰ ਨੂੰ ਆਪਾਂ ਮਜ਼ਬੂਤ ਕਰੀਏ ਇਹ ਭਰਤੀ ਜਿਹੜੀ ਹੁਣ ਜਾ ਰਹੀ ਹੈ ਪੰਜਾਬ ਦੇ ਭਲੇ ਵਾਸਤੇ ਇਹ ਕਾਰਜ ਅਕਾਲ ਤਖਤ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ ਜਿਸ ਦਾ ਕਿ ਸਾਨੂੰ ਹੁਕਮ ਹੋਇਆ ਸੀਗਾ ਸੈਂਕਸਬਾਨ ਵੱਲੋਂ 2 ਦਸੰਬਰ ਨੂੰ ਅਤੇ ਇਸ ਭਰਤੀ ਨੇ ਨਵੀਂ ਲੀਡਰਸ਼ਿਪ ਨੂੰ ਉਭਾਰਨਾ ਹੈ ਅਤੇ ਪੰਜਾਬ ਦੇ ਉਜਵਲ ਭਵਿਕਵਲ ਆਪਾਂ ਸਭ ਨੇ ਆਪਣਾ ਯੋਗਦਾਨ ਪਾਉਣਾ ਹੈ ਸੋਸ਼ਲੀ ਮੈਂ ਸਮੂਚੀ ਭਰਤੀ ਕਮੇਟੀ ਵੱਲੋਂ ਆਪਣੇ ਸਾਥੀਆਂ ਵੱਲੋਂ ਸਾਰੇ ਪੰਜਾਬੀਆਂ ਨੂੰ ਅਤੇ ਪੰਥ ਦੇ ਪੈਰੋਕਾਰਾਂ ਨੂੰ ਅਕਾਲੀ ਦਰ ਦੇ ਸੇਵਾਦਾਰਾਂ ਨੂੰ ਬੇਨਤੀ ਕਰਨਾ ਕਿ ਤਕੜੇ ਹੋ ਕੇ ਹਮ ਹਮ ਆ ਕੇ 18 ਤਰੀਕ ਨੂੰ ਅਕਾਲ ਤਖਤ ਸਾਹਿਬ ਵਿਖੇ 11 ਵਜੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ